ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧਾਰੀਵਾਲ ਕਲੇਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅਜਨਾਲੇ ਦੇ ਬਿਲਕੁਲ ਲਾਗੇ ਪਿੰਡ ਹੈ ਜਿਹੜਾ ਵੀਰ ਜੀ ਉਹਨਾਂ ਦਾ, ਤੇ ਦੁੱਧ ਦਾ ਕੰਮ ਹੈ, ਘਰ ਦੇ ਪਸ਼ੂ ਜਿਹੜੇ ਵੀਰ ਜੀ ਉਹਨਾਂ ਨੇ ਰੱਖੇ ਆ, ਤੇ ਸਾਰੀਆਂ ਗਾਵਾਂ ਹੀ ਆ ਤੇ ਚੰਗੇ ਦੁੱਧ ਵਾਲੀਆਂ ਗਾਵਾਂ ਵਾਂ ਜਿਹੜੀਆਂ ਸਾਰੀਆਂ ਹੀ। ਤੇ ਅੱਜ ਤੁਹਾਨੂੰ ਦੋ ਗਾਵਾਂ ਤੁਹਾਨੂੰ ਵਿਖਾਉਣੀਆਂ ਵਾ ਜਿਹੜੀਆਂ ਵਿਕਾਊ। ਇੱਕ ਆਹ ਗਾਂ ਗੱਭਣ ਆ ਜਿਹੜੀ ਥੋੜੇ ਦਿਨ ਹੀ ਖੜਦੀ, ਤੇ ਇੱਕ ਆਹ ਤੋਕੜ ਗੱਭਣ ਆ, ਕਾਫੀ ਜਵਾਨ ਆ ਜਿਹੜੀ ਇਹ ਵਾਲੀ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਂਜੀ।
ਤੇ ਨਾਮ ਦੱਸ ਵੀਰ ਜੀ ਇੱਕ ਵਾਰੀ।
ਨਾਮ ਵੀਰ ਜੀ ਬਲਜੀਤ ਸਿੰਘ, ਪਿੰਡ ਧਾਰੀਵਾਲ ਕਲੇਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਅਠਾਸੀ ਸੱਤ ਸਤਾਈ ਤਰੇਹਠ ਦੋ ਅਠਵੰਜਾ।
ਤੇ ਦੁੱਧ ਦਾ ਹੀ ਕੰਮ ਫਿਰ ਆਪਣਾ?
ਹਾਂਜੀ ਵੀਰ ਜੀ, ਦੁੱਧ ਦੇ ਕੰਮ ਜੀ, ਘਰ ਦੇ ਪਸ਼ੂ ਜੀ।
ਠੀਕ ਹੈ। ਤੇ ਗਾਂ ਘਰ ਦੀਆਂ ਹੀ ਗਾਵਾਂ ਹਨਾ ਫਿਰ ਆਪਣੀਆਂ?
ਹਾਂਜੀ, ਘਰ ਦੇ। ਹਾਂਜੀ ਹਾਂਜੀ, ਆਹ ਤੋਕੜ ਗੱਭਣ ਜੇ, ਇਹਨੂੰ ਛੇਵਾਂ ਮਹੀਨਾ ਲੱਗਾ ਜੀ, ਬਾਰਾਂ ਤਰੀਕ ਦਾ।
ਠੀਕ ਹੈ ਜੀ। ਇੱਕ ਤੋਕੜ ਗੱਭਣ ਆ ਤੇ ਤੇ ਅੱਛਾ, ਠੀਕ ਹੈ। ਤੇ ਆਹ ਗੱਭਣ।
ਆਹ ਵੀਰ ਜੀ ਗੱਭਣ ਆ, ਇਹ ਪੰਜ ਚਾਰ ਦਿਨ ਤੱਕ ਸੂਈ ਜੀ।
ਚਲੋ ਪਹਿਲਾਂ ਇਹੀ ਵਿਖਾ ਦਿੰਦੇ ਹਾਂ ਆਪਾਂ। ਆਹ ਦੇਖ ਸਕਦੇ, ਚੰਗੀ ਭਰਨ ਦੀ ਆ ਥੱਲਿਓਂ ਤੇ ਚੰਗੇ ਰਿਕਾਰਡ ਵਾਲੀ ਹੈ।
ਇਹ ਵੀ ਜੀ ਬੜੀ ਬਾਨਾ ਗਾਂ ਨੇ, ਇਹ ਕੋਲ ਬੈਠਾ ਨਹੀਂ ਜਾਂਦਾ ਹੁੰਦਾ ਜੇ ਬੰਦ।
ਠੀਕ ਹੈ ਜੀ।
ਹਾਂਜੀ।
ਬਾਕੀ ਇਹ ਆ ਵੀ ਕੱਦ ਕਾਠ ਚੰਗਾ ਵਾ। ਆਜੋ ਲੈ ਆਓ ਫਿਰ। ਬੇਲ ਵੀ ਚੰਗੀ ਆ।
ਬਾਕੀ ਵੀਰ ਜੀ ਸੀਲ ਠੰਡੀ ਪੂਰੀ ਹੈ, ਜਿੱਦਾਂ ਮਰਜ਼ੀ ਹੱਥ ਲਾਓ।
ਠੀਕ ਆ।
ਹਾਂ, ਧਾਰਾਂ ਮਾਰ ਕੇ।
ਹਾਂ, ਦੇਖ ਸਕਦੇ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ, ਦਿਖਾ ਦਿਓ ਫਿਰ।
ਹਾਂਜੀ।
ਇਸ ਤਰ੍ਹਾਂ ਹੀ ਭਾਵੇਂ ਕਹਿੰਦੇ ਧਾਰਾ ਮਾਰ ਦੋ। ਹਾਂ, ਦੇਖ ਸਕਦੇ। ਠੀਕ ਹੈ, ਬਿਲਕੁਲ ਸਾਫ਼ ਧਾਰ ਆ, ਕੋਈ ਗੱਲ ਨਹੀਂ ਹੈ। ਤੇ ਮਿਲਕ ਵੇਨ ਵੀ ਚੰਗੀ, ਇਸ ਤਰ੍ਹਾਂ ਖੁੱਲੀ ਛੱਡ ਕੇ ਭਾਵੇਂ ਧਾਰਾ ਮਾਰੀ ਜਾਓ, ਲੈ ਜਾਓ। ਅਜੇ ਤਿਆਰ ਹੋਣੀ ਆ ਪੂਰੀ ਅਜੇ। ਤੇ ਕਿੰਨਾ ਕੁ ਵਿੱਚ ਦੁੱਧ ਚਵਾਈ ਜਾਊਗੀ?
ਦੁੱਧ ਵੀ ਜੀ ਇਹ ਪਿਛਲੇ ਸਪੇਸ ਵਾਲੇ ਅਠਾਈ ਉਨੱਤੀ ਕਿਲੋ ਚ ਹੋਇਆ ਜੀ।
ਅੱਛਾ, ਠੀਕ।
ਹਾਂਜੀ, ਐਤਕੀ ਉਮੀਦ ਹੈ ਵੀ ਤੀਹ ਪਲੱਸ ਹੀ ਕਰੂਗੀ।
ਕਿਉਂਕਿ ਹੁਣ ਮੌਸਮ ਵੀ ਵਧੀਆ ਆ ਜਾਣਾ ਗਾੜੀ,
ਹਾਂਜੀ, ਮੌਸਮ ਅੱਗੇ ਵਧੀਆ ਆ ਜਾਣਾ, ਉਦੋਂ ਪਿੱਛੇ ਗਰਮੀ ਸੂਈ ਸੀ।
ਤੇ ਦੁੱਧ ਵਾਲਾ ਹੁਣ ਮੌਸਮ ਆ ਗਾੜੀ, ਤੇ ਦੁੱਧ ਤੇ ਇੰਨਾ ਚਲੋ ਜਿਹੜੇ ਹਿਸਾਬ ਨਾਲ ਬੋਡੀ ਸਟਰਕਚਰ ਆ, ਨਿਸ਼ਾਨੀਆਂ ਦੁੱਧ ਵਾਲੀ, ਇੰਨਾ ਕੁ ਤੇ ਕੱਢਣਾ ਹੀ ਚਾਹੀਦਾ ਵਾ।
ਹਾਂਜੀ ਹਾਂਜੀ, ਗਾਂ ਸਟਾਲਿਆਂ ਦਾ ਮੌਸਮ ਹੈ। ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਵੀਰ ਜੀ ਸੱਤਰ ਕਰਦੇ ਜੀ।
ਤੇ ਦੇਣੀ ਕਿੰਨੇ ਦੀ, ਜੱਸ ਨੂੰ ਕਿੰਨੇ ਦੀ ਕਰ ਦਈਏ?
ਜਸ ਨੋ ਵੀਰ ਜੀ ਅਠਾਹਠ ਦੀ ਮੈਂ ਦਿੰਦੇ।
ਕਰ ਦੋਗੇ ਮੌਕੇ ਤੇ ਹੋਰ ਮਨ?
ਕੋਈ ਨਹੀਂ ਵੀਰ ਜੀ, ਕਰਦੇ ਬਾਕੀ ਤੁਸੀਂ ਕਹੋ ਜਿੱਦਾਂ ਕਹੋ ਕਰਦੇ।
ਇੱਕੋ ਗੱਲ ਕਰ ਦਈਏ ਫਿਰ, ਪੈਂਹਠ ਤੇ ਮੁਕਾ ਦਈਏ ਇਹਨੂੰ ਫਿਰ।
ਚਲੋ ਵੀਰ ਜੀ ਪੈਂਹਠ ਦੇ ਦਾਂਗੇ।
ਚਲੋ ਬਾਕੀ ਕੋਈ ਛੋਟ ਛਾਟ ਮੌਕੇ ਤੇ ਕਰਦੇ ਹੋਣਾ, ਕੋਈ ਫੋਨ ਲਾਊਗਾ ਤੇ।
ਹਾਂਜੀ ਹਾਂਜੀ, ਵਿੱਚ ਵੀਰ ਜੀ ਥੋੜੀ ਬਹੁਤੀ ਛੋਟ ਹੀ ਹੋਣੀ ਜਦੋਂ ਤਾਂ।
ਠੀਕ ਹੈ ਜੀ। ਛੋਟ ਕਹਿੰਦੇ ਕਿ ਪੈਂਹਠ ਚੋਂ ਕਰ ਦਿਆਂਗੇ, ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ। ਤੇ ਬਾਕੀ ਆ ਘਰ ਵੀ ਜਿਹੜੇ ਬਾਕੀ ਵੀ ਪਸ਼ੂ ਰੱਖੇ ਆ, ਸਾਰੇ ਚੰਗੇ ਦੁੱਧ ਵਾਲੇ ਵੀਰ ਜੀ ਉਹਨਾਂ ਨੇ ਵੈੜਾਂ ਜਿਹੜੀਆਂ ਘਰੇ ਰੱਖੀਆਂ ਵਾ। ਤੇ ਹੁਣ ਇੱਕ ਆ ਤੋਕੜ ਗੱਭਣ ਆ, ਚੰਗੀ ਜਵਾਨ ਆ ਜਿਹੜੀ ਇਹ ਵੀ।
ਹਾਂਜੀ ਵੀਰ ਜੀ। ਇਹ ਵੀਰ ਜੀ ਮੂੰਹ ਛਿੱਗੀ ਹੈ।
ਅੱਛਾ, ਮੂੰਹ ਛਿੱਗੀ ਆ।
ਹਾਂਜੀ, ਦੰਦ ਪੁੱਟ ਕੇ ਵਿਖਾ ਦਿੰਦੇ।
ਸੂਆ ਇਹਨੇ ਦੂਸਰਾ ਸੂਣਾ ਹੁਣ ਫਿਰ।
ਹਾਂਜੀ, ਦੂਜਾ ਸੂਣਾ, ਪਹਿਲਾਂ ਸੂਈ ਹੈ। ਆ ਵੇਖੋ, ਕੰਨੀਆਂ ਬਰਾਬਰ ਨਹੀਂ ਕੀਤੀਆਂ।
ਅਜੇ ਸਾਈਡ ਵਾਲੇ ਦੰਦ ਅਜੇ ਤੋੜਨੇ ਆ ਇਹਨੇ, ਅਜੇ ਸਿੱਗੀ ਦੀਆਂ ਪੂਰੀਆਂ ਬਰਾਬਰ ਦਈ ਆ ਕਰਨ, ਜੇ ਪੂਰੀਆਂ ਬਰਾਬਰ ਨਹੀਂ ਹੋਈਆਂ।
ਹਾਂਜੀ। ਹਾਂ,
ਬਾਕੀ ਸਿੰਗਾਂ ਦੀਆਂ ਥੋੜ੍ਹੀਆਂ ਫੋਟਾਂ ਜਿਹੀਆਂ ਦੀਆਂ ਫੁੱਟੀਆਂ। ਬਾਕੀ ਇਹ ਵੀ ਪੂਰੀ ਜਵਾਨ ਵਹਿੜ ਆ ਜਿਹੜੀ, ਪਹਿਲਾਂ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਪੂਰਾ ਚੰਗਾ ਵਾ। ਚੰਗੇ ਰਿਕਾਰਡ ਵਾਲੀਆਂ, ਚੰਗੇ ਟੀਕੇ ਵਾਲੀਆਂ ਵਾ।
ਪਹਿਲਾਂ ਨੇ ਵੀਰ ਜੀ ਇਹਨੇ ਦੁੱਧ ਪੰਜੀ ਲੀਟਰ ਚਵਾਇਆ ਜੀ।
ਠੀਕ ਜੀ। ਥਾਣਾ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ, ਆਹ ਦੇਖ ਸਕਦੇ ਜੀ। ਤੇ ਮਿਲਕ ਵੇਨ ਇਹਦੀ ਵੀ ਚੰਗੀ ਲੱਗੀ ਹੈ, ਚੰਗੇ ਗੈਪ ਤੇ ਚੰਗਾ ਥਣ ਆ।
ਹਾਂਜੀ, ਬਾਕੀ ਵੀਰ ਜੀ ਸੀਲ ਠੰਡੀ ਹੈ ਜੀ ਪੂਰੀ ਹੈ ਤਾਰਾ ਮਾਰ।
ਇਹਦਾ ਵੀ ਚਵਾ ਦੇਖ ਸਕਦੇ ਜੀ। ਠੀਕ ਹੈ ਜੀ। ਤੇ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਵੀ ਜੀ ਬਾਰਾਂ ਤਰੀਕ ਦਾ ਇਹਨੂੰ ਛੇਵਾਂ ਮਹੀਨਾ ਲੱਗਾ ਜੀ।
ਅੱਛਾ, ਪੰਜਾਂ ਦੀ ਚੈੱਕ ਪਾਸ ਆ ਕੇ ਸਾਢੇ ਕੁ ਪੰਜਾਂ ਦੇ।
ਹਾਂਜੀ, ਪੰਜਾਂ ਹੀ ਚੈੱਕ ਪਾਸ ਆ। ਬਾਕੀ ਕੋਈ ਵੀਰ ਆਵੇ ਆਪਣਾ ਤਸੱਲੀ ਕਰਕੇ ਡਾਕਟਰ ਨਾਲ ਲੈ ਆਵੇ, ਚੈੱਕ ਕਰਾ ਕੇ ਖੜੇ।
ਠੀਕ, ਮਤਲਬ ਹੁਣ ਸਾਢੇ ਕੁ ਪੰਜ ਮਹੀਨਿਆਂ ਦੇ ਲਾਗੇ ਬੰਨੇ ਚੈੱਕ ਪਾਸ।
ਹਾਂਜੀ, ਸਾਢੇ ਪੰਜ ਮਹੀਨੇ ਲੱਗ ਗਏ ਜੀ।
ਠੀਕ ਹੈ। ਤੇ ਇਹਨੇ ਸੱਜਰ ਨੇ ਕਿੰਨਾ ਕੱਢਿਆ ਦੁੱਧ
ਇਹ ਵੀ ਜੀ ਸੱਜੇ ਥੱਲੇ ਮੈਂ ਪੱਚੀ ਲੀਟਰ ਦੁੱਧ ਚੋਇਆ।
ਪਹਿਲੇ ਸੂਏ?
ਹਾਂਜੀ, ਪਹਿਲੇ ਸੂਏ।
ਤਿਆਰ ਕੀ ਕਿੰਨਾ ਕਰ ਜੂਗੀ?
ਇਹ ਕਿ ਦੁੱਧ ਵੀ ਜੀ ਉਮੀਦ ਹੈ ਵੀ ਤੀਹਾਂ ਲੱਗ ਜਾਊਗੀ।
ਠੀਕ ਹੈ।
ਹਾਂਜੀ ਹਾਂਜੀ, ਸਿਆਲ ਚ ਆ।
ਬਾਕੀ ਸੂਣਾ ਇਹਨੇ ਵੀ ਚਲੋ ਸਿਆਲਾਂ 'ਚ ਹੀ ਆ।
ਬਾਕੀ ਵੀ ਜੀ ਬਾਕੀ ਸਾਂਭ ਦੀ ਗੱਲ ਆ, ਕੋਈ ਚੰਗੀ ਚੀਜ਼ ਨਾ ਕਰੇ।
ਤੇ ਹਾਂਜੀ ਹਾਂਜੀ ਬਾਕੀ ਇਹ ਆ ਵੀ ਕਿਸੇ ਨੇ ਚੰਗੀ ਵੈੜ ਦੇ ਜਿਹੜੇ ਸੱਜਰ ਤੇ ਚਲੋ ਇਹੋ ਜਿਹੀਆਂ ਜ਼ਿਆਦਾ ਪੈਸਿਆਂ ਦੀਆਂ ਹੀ ਹੁੰਦੀਆਂ ਵਾ, ਤੇ ਕਿਸੇ ਨੇ ਇਹ ਆ ਵੀ ਹੁਣ ਚਲੋ ਕੋਈ ਲੈ ਕੇ ਸਾਂਭ ਲੂਗਾ, ਨਾਲੇ ਦੁੱਧ ਪੀ ਜਾਊਗਾ ਤੇ ਨਾਲੇ ਫੇਰ ਉਦੋਂ ਚੰਗੀ ਰਕਮ ਦੀ ਤਿਆਰ ਹੋ ਜਾਊਗੀ।
ਹਾਂਜੀ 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 ਹਾਂਜੀ।
ਹੁਣ ਦੁੱਧ ਕਿੰਨਾ ਉਤਰਾ ਇਹਦੇ ਕੋਲ?
ਹੁਣ ਵੀਰ ਜੀ ਦੁੱਧ ਅੱਠ ਕਿੱਲੇ ਜੇ ਤੇ ਸੱਤ ਕਿੱਲੇ ਮੰਨ ਕੇ ਕੋਈ ਸੌਦਾ ਕਰਨਾ।
ਤੇ ਮੁੱਲ ਫਿਰ ਇਹਦਾ
ਮੁੱਲ ਵੀ ਜੀ ਇਹਦਾ ਚਾਲੀ ਹਜ਼ਾਰ ਕਰ ਦਈਏ।
ਚਾਲੀ ਹਜ਼ਾਰ ਕਰ ਦੋਗੇ ਵਿੱਚ ਛੋਟ ਛਾੜ?
ਹਾਂਜੀ ਹਾਂਜੀ ਜੀ, ਦੋ ਹਜ਼ਾਰ ਛੋਟ ਕਰ ਦਾਂਗੇ, ਅਠੱਤੀ ਦੇ ਦਾਂਗੇ।
ਅੱਛਾ, ਅਠੱਤੀ ਹਜ਼ਾਰ ਦੀ ਦੇ ਦੋਗੇ।
ਬਾਕੀ ਕੋਈ ਵੀਰ ਭਰਾ ਫੋਨ ਲਾਵੇ ਮੌਕੇ ਤੇ ਹੋਰ ਮਾਨਤਾ ਨਹੀਂ।
ਅੱਛਾ, ਮਾਨਤਾਨ ਮੌਕੇ ਤੇ ਕਰ ਦੋਗੇ।
ਹਾਂਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ। ਬਾਕੀ ਇਹ ਆ ਵੀ ਚਲੋ ਦੋਵੇਂ ਗੱਭਣਾਂ ਆਪਣੀਆਂ ਪਾਸ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਤੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।